ਟੀਮ ਨਿੰਮ ਅਤੇ ਐਲੋਵੇਰਾ ਨਾਲ ਬਣੇ ਇੱਕ ਕੁਦਰਤੀ ਹੱਥ ਦੇ ਸਾਬਣ ਤੇ ਕੰਮ ਕਰ ਰਹੀ ਹੈ, ਪਰ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਵੇਂ ਪਤਾ ਲਗਾਉਣ ਕਿ ਉਹਨਾਂ ਦੇ ਅਸਲ ਮੁਕਾਬਲੇਬਾਜ਼ ਕੌਣ ਹਨ।
ਮੈਂ ਬਾਜ਼ਾਰ ਵਿੱਚ ਬਹੁਤ ਸਾਰੇ ਸਾਬਣ ਦੇਖੇ, ਪਰ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਅਸਲ ਵਿੱਚ ਸਾਡਾ ਮੁਕਾਬਲਾ ਕੌਣ ਹੈ?
ਇੱਕ 'ਤੇ ਲਿਖਿਆ ਸੀ ਕਿ ਜੜੀ ਬੂਟੀਆਂ, ਪਰ ਚਾਕਲੇਟ ਵਰਗੀ ਮਹਿਕ ਆਉਂਦੀ ਸੀ। ਕੀ ਇਹ ਮੁਕਾਬਲਾ ਵੀ ਹੈ ਜਾਂ ਨਹੀਂ?
ਇਹ ਇੱਕ ਸਮਝਦਾਰ ਸਵਾਲ ਹੈ। ਸਿਰਫ ਇਸ ਲਈ ਕਿ ਕੁਝ ਸਮਾਨ ਤੁਹਾਡੇ ਵਾਲੇ ਵਰਗਾ ਦਿਖਾਈ ਦਿੰਦਾ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਇੱਕ ਪ੍ਰਤੀਯੋਗੀ ਹੈ। ਇੱਕ ਅਸਲੀ ਪ੍ਰਤੀਯੋਗੀ ਇੱਕੋ ਜਿਹੀ ਸਮੱਸਿਆ ਨੂੰ ਹੱਲ ਕਰਦਾ ਹੈ, ਉਸੇ ਤਰ੍ਹਾਂ ਇੱਕ ਸਮਾਨ ਕਿਸਮ ਦੇ ਗਾਹਕ ਲਈ। ਆਓ ਸਿੱਖੀਏ ਕਿ ਆਪਣੇ ਅਸਲੀ ਪ੍ਰਤੀਯੋਗੀ ਦੀ ਪਛਾਣ ਕਿਵੇਂ ਕਰਨੀ ਹੈ। ਇਹ ਉਹੀ ਹੈ ਜੋ ਸਮਝਦਾਰ ਉੱਦਮੀ ਕਰਦੇ ਹਨ। ਉਹ ਪ੍ਰਤੀਬਿੰਬਿਤ ਕਰਦੇ ਹਨ, ਤੁਲਨਾ ਕਰਦੇ ਹਨ ਅਤੇ ਸਪਸ਼ਟ ਤੌਰ ਤੇ ਸੋਚਦੇ ਹਨ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਅਸਲ ਮੁਕਾਬਲੇਬਾਜ਼ਾਂ ਨੂੰ ਕਿਵੇਂ ਪਛਾਣਨਾ ਹੈ। ਤੁਸੀਂ ਸਮਾਰਟ ਸਵਾਲ ਪੁੱਛਣ, ਸੁਤੰਤਰ ਤੌਰ ਤੇ ਸੋਚਣ ਅਤੇ ਡੂੰਘਾਈ ਨਾਲ ਸੋਚਣ ਦਾ ਅਭਿਆਸ ਕਰੋਗੇ। ਇਹ ਉਹ ਹੁਨਰ ਹਨ ਜੋ ਤੁਹਾਡੇ ਵਿਚਾਰ ਨੂੰ ਮਜ਼ਬੂਤ ਬਣਾਉਂਦੇ ਹਨ। ਇਹ ਤਿੰਨ ਸਾਬਣ ਇੱਕ ਬਾਜ਼ਾਰ ਦੌਰੇ ਦੌਰਾਨ ਦੇਖੇ ਗਏ ਸਨ। ਹੇਅਰ ਕੇਅਰ, ਸੰਵੇਦਨਸ਼ੀਲ ਚਮੜੀ ਲਈ ਹਰਬਲ ਸਾਬਣ। ਮੀਠਾ ਗਲੋ, ਮਜ਼ੇਦਾਰ ਚਾਕਲੇਟ ਖੁਸ਼ਬੂ ਵਾਲਾ ਸਾਬਣ। ਰਕਸ਼ਾ ਪਲੱਸ, ਰਸਾਇਣ ਆਧਾਰਿਤ ਕੀਟਾਣੂਨਾਸ਼ਕ ਸਾਬਣ। ਹੇਅਰ ਕੇਅਰ ਜੜੀ ਬੂਟੀਆਂ ਦੀ ਵਰਤੋਂ ਕਰਕੇ ਉਹੀ ਸਮੱਸਿਆ ਹੱਲ ਕਰਦਾ ਹੈ। ਇਹ ਇੱਕ ਅਸਲੀ ਪ੍ਰਤੀਯੋਗੀ ਹੈ। ਮੀਠਾ ਗਲੋ ਖੁਸ਼ਬੂ ਅਤੇ ਮਜ਼ੇ ਤੇ ਕੇਂਦਰਿਤ ਹੈ। ਇਹ ਚਮੜੀ ਦੀ ਦੇਖਭਾਲ ਲਈ ਨਹੀਂ ਹੈ।
ਰਕਸ਼ਾ ਪਲੱਸ ਰਸਾਇਣਾਂ ਦੀ ਵਰਤੋਂ ਕਰਕੇ ਕੀਟਾਣੂਆਂ ਨੂੰ ਮਾਰਨ ਲਈ ਹੈ। ਇਹ ਇੱਕ ਵੱਖਰਾ ਟੀਚਾ ਹੈ। ਸਹੀ ਸਵਾਲ ਪੁੱਛਣ ਨਾਲ ਸਪਸ਼ਟਤਾ ਬਣਦੀ ਹੈ। ਇਸ ਤਰ੍ਹਾਂ ਤੁਸੀਂ ਆਲੋਚਨਾਤਮਕ ਸੋਚ ਵਿਕਸਿਤ ਕਰਦੇ ਹੋ।
ਹੁਣ ਅਸੀਂ ਇਕੱਠੇ ਇਸ ਨੂੰ ਅਜ਼ਮਾਉਂਦੇ ਹਾਂ। ਐਲੋਸਨ ਜੜੀ ਬੂਟੀਆਂ ਅਤੇ ਚਮੜੀ ਕੇਂਦਰਿਤ ਹੈ। ਇਹ ਇੱਕ ਪ੍ਰਤੀਯੋਗੀ ਹੋ ਸਕਦਾ ਹੈ। ਬਾਡੀ ਟਫ ਐਥਲੀਟਾਂ ਲਈ ਹੈ। ਇਹ ਤੁਹਾਡਾ ਗਾਹਕ ਨਹੀਂ ਹੈ। ਨੀਮ ਸੁੰਦਰ ਚਿਹਰੇ ਲਈ ਹੈ, ਸਰੀਰ ਲਈ ਨਹੀਂ। ਸ਼ਾਇਦ ਇੱਕ ਅਸਿੱਧਾ ਪ੍ਰਤੀਯੋਗੀ। ਫਰਕ ਦੇਖਦੇ ਹੋ? ਇਹ ਅੰਦਾਜ਼ਾ ਨਹੀਂ ਹੈ, ਇਹ ਇੱਕ ਸੋਚੀ ਸਮਝੀ ਗਈ ਤੁਲਨਾ ਹੈ। ਹੁਣ ਆਪਣੀ ਵਰਕਬੁੱਕ ਖੋਲ੍ਹੋ। ਆਪਣੀ ਫੇਰੀ ਦੌਰਾਨ ਤੁਸੀਂ ਜੋ ਉਤਪਾਦ ਦੇਖਿਆ, ਉਸ ਵਿੱਚੋਂ ਇੱਕ ਚੁਣੋ। ਆਪਣੇ ਆਪ ਤੋਂ ਪੁੱਛੋ, ਇਹ ਕਿਹੜੀ ਲੋੜ ਦਾ ਹੱਲ ਕਰਦਾ ਹੈ? ਇਹ ਕਿਸ ਲਈ ਹੈ? ਇਹ ਤੁਹਾਡੇ ਵਿਚਾਰ ਵਰਗਾ ਹੈ ਜਾਂ ਵੱਖਰਾ? ਸਪਸ਼ਟਤਾ ਨਾਲ ਲਿਖੋ ਅਤੇ ਆਪਣੀ ਸੋਚ ਦੀ ਵਿਆਖਿਆ ਕਰੋ। ਇਸ ਤਰ੍ਹਾਂ ਤੁਸੀਂ ਸਪਸ਼ਟਤਾ, ਸਵੈ ਜਾਗਰੂਕਤਾ ਅਤੇ ਫੈਸਲਾ ਲੈਣ ਦੀ ਸਮਰੱਥਾ ਬਣਾਉਂਦੇ ਹੋ। ਹੁਣ ਆਪਣੀ ਟੀਮ ਨਾਲ ਗੱਲ ਕਰੋ। ਕੀ ਸਾਰਿਆਂ ਨੇ ਇੱਕੋ ਮੁਕਾਬਲੇਬਾਜ਼ ਨੂੰ ਚੁਣਿਆ? ਜੇ ਨਹੀਂ, ਤਾਂ ਕਿਉਂ? ਆਪਣੇ ਕਾਰਨ ਸਾਂਝੇ ਕਰੋ। ਧਿਆਨ ਨਾਲ ਸੁਣੋ। ਅਸਹਿਮਤੀ ਤੁਹਾਨੂੰ ਚੀਜ਼ਾਂ ਨੂੰ ਨਵੇਂ ਕੋਣਾਂ ਤੋਂ ਦੇਖਣ ਵਿੱਚ ਮਦਦ ਕਰਦੀ ਹੈ। ਇਹੀ ਅਸਲ ਉੱਦਮੀ ਸਹਿਯੋਗ ਹੈ। ਤੁਸੀਂ ਹੁਣ ਆਪਣੇ ਮੁਕਾਬਲੇਬਾਜ਼ ਦੀ ਪਛਾਣ ਕੀਤੀ ਹੈ, ਇੱਕ ਵੱਡਾ ਕਦਮ, ਪਰ ਹੁਣ ਅਸਲੀ ਚੁਣੌਤੀ ਆਉਂਦੀ ਹੈ। ਅਗਲੀ ਵੀਡੀਓ ਵਿੱਚ ਅਸੀਂ ਤੁਹਾਡੇ ਵਪਾਰਕ ਵਿਚਾਰ ਨੂੰ ਮਜ਼ਬੂਤ ਕਰਨ ਲਈ ਤੁਸੀਂ ਜੋ ਸਿੱਖਿਆ ਹੈ, ਉਸ ਦੀ ਵਰਤੋਂ ਕਰਾਂਗੇ। ਸਮਾਰਟ ਉੱਦਮੀ ਨਿਰੀਖਣ ਤੇ ਨਹੀਂ ਰੁਕਦੇ, ਉਹ ਪ੍ਰਤੀਬਿੰਬਿਤ ਕਰਦੇ ਹਨ ਅਤੇ ਕਾਰਵਾਈ ਕਰਦੇ ਹਨ।